ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ ਵੀ ਭਗਵੰਤ ਮਾਨ ਇੱਕ ਕਮਜ਼ੋਰ ਮੁੱਖ ਮੰਤਰੀ ਆ ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਇਹ ਹਸਪੀਟਲਾਂ ਦੀ ਗੱਲ ਕਰਦੇ ਆ। ਅੱਜ ਰਜਿੰਦਰਾ ਹਸਪੀਟਲ ਕਿੰਨੀ ਵਾਰ ਤੁਸੀਂ ਕਵਰ ਕਰ ਚੁੱਕੇ ਹੋ ਵੀ ਆਪਰੇਸ਼ਨ ਕਰਦੇ ਕਰਦੇ ਵਿੱਚ ਜਗ੍ਹਾ ਬਿਜਲੀ ਚਲੀ ਜਾਂਦੀ ਹੈ। ਇੱਥੇ ਦੇ ਸਰਦਾਰ ਬਲਵੀਰ ਸਿੰਘ ਜੀ ਮਿਨਿਸਟਰ ਨੇ, ਹੈਲਥ ਮਿਨਿਸਟਰ, ਮੈਂ ਤੁਹਾਡੇ ਰਾਹੀਂ ਉਹ ਸੁਣਦਾ ਰਿਹਾ, ਉਹਨਾਂ ਨੇ ਬੇਬਸੀ ਅਫਸਰਾਂ ਨੂੰ ਲਿਜਾ ਕੇ, ਡੀਸੀ ਨੂੰ ਲਿਜਾ ਕੇ, ਹੋਰ ਕਾਰਪੋਰੇਸ਼ਨ ਦੇ ਚੀਫ ਨੂੰ ਲਿਜਾ ਕੇ ਉਹਨਾਂ ਨੇ ਬੇਬਸੀ ਸਾਬਤ ਕੀਤੀ ਵੀ ਕਿੰਨੀ ਵਾਰ ਮੈਂ ਯਾਰ ਤੁਹਾਨੂੰ ਸਫਾਈ ਕਰਨ ਨੂੰ ਕਹਿਤਾ, ਕਿੰਨੀ ਵਾਰ ਕਹਿਤਾ। ਹੁਣ ਸਭ ਤੋਂ ਵੱਡਾ ਬੇਅਦਬੀ ਦਾ ਇਸ਼ੂ ਸੀ, ਉਹ 'ਚ ਕੀ ਕੀਤਾ? ਅਖੀਰ ਅਖੀਰ ਇਹ ਸੀ ਵੀ ਸਾਢੇ ਤਿੰਨ ਬਾਅਦ ਸਾਲ ਬਾਅਦ ਬਿੱਲ ਲਿਆਵਾਂਗੇ, ਅਖੀਰ ਬਿੱਲ ਲਿਆਂਦਾ ਹੀ ਨਹੀਂ। ਇਹਨੂੰ ਕਮੇਡੀ ਨਹੀਂ ਕਹੋਗੇ ਤਾਂ ਕੀ ਕਹੋਗੇ? ਐਡਾ ਸੀਰੀਅਸ ਗੱਲ, ਮੁੜ ਕੇ ਕਹਿੰਦੇ ਜੀ ਹੁਣ ਛੇ ਮਹੀਨੇ ਇਹਦੇ ਉੱਤੇ ਡਿਸਕਸ਼ਨ ਹੋਊਗੀ।
ਕਾਂਗਰਸ ਦੇ ਸਵਾਲ ਉਠਾਏ ਸੀ ਕਿ ਗਲਤ ਹੋ ਰਿਹਾ।
ਦੇਖੋ, ਇੱਕ ਗੱਲ ਮੇਰੀ ਸਮਝੋ, ਮੈਂ ਜੋ ਜਿਸ ਪਰਿਵਾਰ ਚੋਂ ਆਉਣਾ ਅਸੀਂ ਉਹ ਪਰਿਵਾਰ ਆ ਜਿਹਨੇ ਪੰਜਾਬ ਦੇ ਵਿੱਚ ਅੱਤਵਾਦ ਨੂੰ ਖਤਮ ਕੀਤਾ।
ਜੀ,
ਮੇਰੇ ਦਾਦਾ ਜੀ ਨੇ ਉਸ ਵੇਲੇ ਆਪਣੀ, ਚਾਹੇ ਉਹ ਨਹੀਂ ਰਹੇ, ਪਰ ਇਹ ਪੰਜਾਬ ਨੂੰ ਸਮਝਣਾ, ਪੰਜਾਬ ਇੱਕ ਬਾਰਡਰ ਸਟੇਟ ਆ, ਪੰਜਾਬ ਇੱਕ ਮਿਨੋਰਿਟੀ ਸਟੇਟ ਆ, ਇਹ ਤੇ ਬਹੁਤ ਹਮਲੇ ਆ ਜਿਹੜੇ ਹਮੇਸ਼ਾ ਹੁੰਦੇ ਆ, ਬੜੀਆਂ ਤਾਕਤਾਂ ਇਹਨੂੰ ਲੱਗੀਆਂ ਰਹਿੰਦੀਆਂ ਏ। ਉਸ ਗੱਲ ਨੂੰ ਸਮਝ ਕੇ ਉਰੇ ਦੀ ਸਰਕਾਰ ਆ ਜਿਹੜੀ, ਇਹ ਅਣਜਾਣ ਸਰਕਾਰ, ਮੈਂ ਤਾਂ ਹਮੇਸ਼ਾ ਕਹਿਣਾ ਵੀ ਇੱਕ ਅਣਜਾਣ ਮੁੱਖ ਮੰਤਰੀ ਆ ਜਿਹੜਾ ਉਹ ਪੰਜਾਬ ਨੂੰ, ਤੇ ਉਦੋਂ ਬਾਅਦ ਉਸ ਮੁੱਖ ਮੰਤਰੀ ਨੂੰ ਇੰਨੀਆਂ ਭਰਿੰਡਾਂ ਚਿੰਬੜੀਆਂ ਹੋਈਆਂ ਏ, ਚਾਹੇ ਉਹ ਕੇਜਰੀਵਾਲ ਹੋਵੇ, ਉਹ ਸੁਪਰ ਸੀਐਮ ਆ, ਉਦੋਂ ਬਾਅਦ ਸਿਸੋਦੀਆ ਹੋਵੇ, ਉਹ ਇੱਕ ਸੀਐਮ ਆ, ਉਰੇ ਜੈਨ, ਤੁਸੀਂ ਕਿਸੇ ਵੀ ਆ ਮੈਂ ਵੱਡੇ ਚੈਨਲ ਖੜੇ ਆ, ਸਾਰੇ ਚੈਨਲਾਂ ਦੇ ਜੇ ਵੱਡੇ ਜਿਹੜੇ ਉਹਨਾਂ ਦੇ ਐਡੀਟਰ ਨੇ ਉਹਨਾਂ ਨੂੰ ਸੱਦ ਕੇ ਜੇ ਕੋਈ ਪਾਲਿਸੀ ਬਾਰੇ ਸਮਝਾਉਂਦਾ ਏ ਤਾਂ ਉਹ ਜੈਨ ਸਮਝਾਉਂਦਾ ਏ। ਸਾਡੇ ਮੰਤਰੀ, ਸਾਡੇ ਜਿਹੜੇ ਪੰਜਾਬ ਨੇ ਬਣਾਇਆ, ਉਹਨਾਂ ਨੂੰ ਕੀ ਹੋ ਗਿਆ? ਉਹ ਕੁਝ ਦੱਸ ਨਹੀਂ ਸਕਦੇ? ਇਹ ਜੈਨ ਵਰਗੇ ਆ ਕੇ ਕਿਉਂ ਬੈਠੇ ਆ? ਇਹ ਇਸੇ ਕਰਕੇ ਬੈਠੇ ਆ ਵੀ ਭਗਵੰਤ ਮਾਨ ਇੱਕ ਕਮਜ਼ੋਰ ਮੁੱਖ ਮੰਤਰੀ ਆ ਜਿਹਨੇ ਕਦੇ ਆਪਣੇ ਅਹੁਦਾ ਏ ਉਹਨੂੰ ਸਮਝ ਹੀ ਨਹੀਂ ਆਈ ਵੀ ਮੁੱਖ ਮੰਤਰੀ ਮੇਰੀ ਮੁੱਖ ਮੰਤਰੀਸ਼ਿਪ ਕੀ ਆ। ਇਹਨਾਂ ਨੇ ਤਾਂ ਤੁਰ ਜਾਣਾ ਸਤਾਈ ਤੋਂ ਬਾਅਦ, ਭਾਈ ਰਹਿ ਤੈਂ ਜਾਣਾ ਏ ਪੰਜਾਬ 'ਚ, ਤੇ ਤੂੰ ਉਦੋਂ ਜਵਾਬ ਕੀ ਦੇਵੇਂਗਾ? ਜਿਹੜੇ ਤੁਸੀਂ ਵਾਅਦੇ ਕੀਤੇ ਹੋਏ ਸੀ ਉਹਦਾ ਕੀ ਬਣੂਗਾ? ਹਜ਼ਾਰ ਹਜ਼ਾਰ ਰੁਪਈਆ ਤਾਂ ਯਾਰ ਦੇ ਨਹੀਂ ਸਕੇ ਆਪਾਂ, ਇਸ ਤੋਂ ਬਾਅਦ ਉਹਨਾਂ ਦਾ ਕੀ ਕਵਾਂਗੇ? ਆ ਆਹੀ ਪਟਿਆਲੇ ਮੈਂ ਖੜਾ ਰਜਿੰਦਰਾ ਹਸਪੀਟਲ, ਆਪਰੇਸ਼ਨ, ਇਹ ਹਸਪੀਟਲਾਂ ਦੀ ਗੱਲ ਕਰਦੇ ਆ। ਅੱਜ ਰਜਿੰਦਰਾ ਹਸਪੀਟਲ ਕਿੰਨੀ ਵਾਰ ਤੁਸੀਂ ਕਵਰ ਕਰ ਚੁੱਕੇ ਹੋ ਵੀ ਆਪਰੇਸ਼ਨ ਕਰਦੇ ਕਰਦੇ ਵਿੱਚ ਜਗ੍ਹਾ ਬਿਜਲੀ ਚਲੀ ਜਾਂਦੀ ਹੈ। ਇੱਥੇ ਦੇ ਸਰਦਾਰ ਬਲਵੀਰ ਸਿੰਘ ਜੀ ਮਿਨਿਸਟਰ ਨੇ, ਹੈਲਥ ਮਿਨਿਸਟਰ, ਮੈਂ ਤੁਹਾਡੇ ਰਾਹੀਂ ਉਹ ਸੁਣਦਾ ਰਿਹਾ, ਉਹਨਾਂ ਨੇ ਬੇਬਸੀ ਅਫਸਰਾਂ ਨੂੰ ਲਿਜਾ ਕੇ, ਡੀਸੀ ਨੂੰ ਲਿਜਾ ਕੇ, ਹੋਰ ਕਾਰਪੋਰੇਸ਼ਨ ਦੇ ਚੀਫ ਨੂੰ ਲਿਜਾ ਕੇ ਉਹਨਾਂ ਨੇ ਬੇਬਸੀ ਸਾਬਤ ਕੀਤੀ ਵੀ ਕਿੰਨੀ ਵਾਰ ਮੈਂ ਯਾਰ ਤੁਹਾਨੂੰ ਸਫਾਈ ਕਰਨ ਨੂੰ ਕਹਿਤਾ, ਕਿੰਨੀ ਵਾਰ ਕਹਿਤਾ। ਇੱਥੋਂ ਪਤਾ ਲੱਗਦਾ ਵੀ ਇਹਨਾਂ ਦੀ ਕਮਾਂਡ ਆ ਜਿਹੜੀ ਉਹ ਕਿਤੇ ਕਿਤੇ ਨਾ ਕਿਤੇ ਖਤਮ ਹੋ ਚੁੱਕੀ ਆ।
ਸਰ, ਲੈਂਡ
ਹੁਣ ਸਭ ਤੋਂ ਵੱਡਾ ਬੇਅਦਬੀ ਦਾ ਇਸ਼ੂ ਸੀ, ਉਹ 'ਚ ਕੀ ਕੀਤਾ? ਅਖੀਰ ਅਖੀਰ ਇਹ ਸੀ ਵੀ ਸਾਢੇ ਤਿੰਨ ਬਾਅਦ ਸਾਲ ਬਾਅਦ ਬਿੱਲ ਲਿਆਵਾਂਗੇ, ਅਖੀਰ ਬਿੱਲ ਲਿਆਂਦਾ ਹੀ ਨਹੀਂ। ਇਹਨੂੰ ਕਮੇਡੀ ਨਹੀਂ ਕਹੋਗੇ ਤਾਂ ਕੀ ਕਹੋਗੇ? ਐਡਾ ਸੀਰੀਅਸ ਗੱਲ, ਮੁੜ ਕੇ ਕਹਿੰਦੇ ਜੀ ਹੁਣ ਛੇ ਮਹੀਨੇ ਇਹਦੇ ਉੱਤੇ ਡਿਸਕਸ਼ਨ ਹੋਊਗੀ। ਤੇ ਭਾਈ ਛੇ ਮਹੀਨੇ ਪਹਿਲਾਂ ਡਿਸਕਸ਼ਨ ਕਰਾਉਣ ਤੋਂ ਬਾਅਦ ਬਿੱਲ ਲਿਆਉਂਦੇ। ਇਸ ਕਰਕੇ ਹਰ ਚੀਜ਼ ਕੋਈ ਸਿਰ ਪੈਰ ਦੀ ਗੱਲ ਨਹੀਂ। ਜਿਹੜੀ ਤੁਸੀਂ ਲੈਂਡ ਪੂਲਿੰਗ ਦੀ ਗੱਲ ਕੀਤੀ ਆ, ਉਹਦੇ ਵਿੱਚ ਸਿਰਫ ਤੇ ਸਿਰਫ ਮੈਂ ਤੁਹਾਡੇ ਮੀਡੀਆ ਤੇ ਕਹਿਣਾ ਵੀ ਵੀ ਇਹ ਆਮ ਆਦਮੀ ਪਾਰਟੀ ਵਾਲੇ ਜਵਾਬ ਦੇ ਦੇਣ, ਸਾਰਾ ਲੈਂਡ ਪਾਲਿਸੀ, ਲੈਂਡ ਜਿਹੜੀ ਪੂਲਿੰਗ ਪਾਲਿਸੀ ਆ, ਉਹ ਕੋਈ ਇੰਡਸਟਰੀ ਮਿਨਿਸਟਰ ਨਹੀਂ ਚਲਾ ਰਿਹਾ, ਕੋਈ ਹੋਰ ਨਹੀਂ ਚਲਾ ਰਿਹਾ, ਸਿਰਫ ਸਤਿੰਦਰ ਜੈਨ। ਫਿਰ ਮੈਂ ਕਹਿਣਾ, ਚਾਰ ਦਿਨ ਪਹਿਲਾਂ ਮੀਟਿੰਗ ਹੋਈ ਆ ਜਿੱਥੇ ਸਾਰੇ ਮੀਡੀਆ ਵਾਲੇ ਸੱਦੇ ਸੀ, ਇੱਕ ਬੜੇ ਤੋਂ ਬੜੇ, ਉਹਨਾਂ ਨੂੰ ਜੇ ਅਮਨ ਅਰੋੜਾ ਵੀ ਸੀ ਉੱਥੇ, ਦੂਜੇ ਮਿਨਿਸਟਰ ਵੀ ਸੀ, ਕਿਸੇ ਨੂੰ ਬੋਲਣ ਨਹੀਂ ਦਿੱਤਾ। ਜੇ ਕਿਸੇ ਨੇ ਉਹਦੀ ਗੱਲ ਕੀਤੀ ਆ ਤਾਂ ਜੈਨ ਨੇ ਕੀਤੀ ਆ। ਤੇ ਸਤਿੰਦਰ ਜੈਨ ਵਰਗੇ ਠੱਗ ਚੋਰ ਜਿਹੜੇ ਜੇਲ੍ਹਾਂ 'ਚ ਰਹਿ ਕੇ ਆਏ, ਤਿਹਾੜ ਜੇਲ੍ਹ 'ਚੋਂ ਰਹਿ ਕੇ ਆਏ ਆ, ਅੱਜ ਉਹ ਯਾਰ ਪੰਜਾਬ ਦੀਆਂ ਕੋਠੀਆਂ ਦਾ, ਅੱਜ ਉਹ ਸਾਡੇ ਯਾਰ ਇੱਕ ਕਿਸਾਨਾਂ ਦੀ ਜ਼ਮੀਨ ਦਾ, ਸਾਡੀ ਜਿਹੜੀ ਮਾਂ ਏ, ਇੱਕ ਮਾਂ ਜੰਮਣ ਵਾਲੀ, ਇੱਕ ਮਾਂ ਜ਼ਮੀਨ, ਜੇ ਉਹ ਜ਼ਮੀਨਾਂ ਦਾ ਫੈਸਲਾ ਦਿੱਲੀੋਂ ਆ ਕੇ ਸਤਿੰਦਰ ਜੈਨ ਵਰਗਾ ਕਰੂਗਾ? ਬਿਲਕੁਲ ਨਹੀਂ ਕਰਨ ਦਿੰਦੇ, ਬਿਲਕੁਲ ਨਹੀਂ ਕਰਨ ਦਿੰਦੇ। ਸਤਿੰਦਰ ਜੈਨ ਹੁਣੀ ਜਿੱਥੇ ਲੱਭ ਗਏ, ਮੇਰੇ ਵਰਗੇ ਨੂੰ ਜੇ ਪਤਾ ਲੱਗ ਗਿਆ ਕਿਤੇ ਪੰਜਾਬ 'ਚ ਇਹਦੀਆਂ ਨਾ ਪਦੀੜਾਂ ਪਵਾਈਆਂ, ਇਹ ਨਾ ਤੁਹਾਨੂੰ ਚੱਪਲਾਂ ਲਾਹ ਕੇ ਭੱਜਦਾ ਦਿਖੂਗਾ। ਮੈਂ ਤੁਹਾਨੂੰ ਇੰਨਾ ਕਹਿ ਚ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਆ, ਉਹ ਤਾਂ ਬਹੁਤ ਬੜਾ ਨਿਗਾਰ ਆ ਜਿਹੜਾ ਆਇਆ ਪਿਆ। ਹੈਰਾਨਗੀ ਦੀ ਗੱਲ ਉਦੋਂ ਹੁੰਦੀ ਆ ਵੀ ਜਦੋਂ ਅੱਜ ਸਾਡੇ ਪਵਿੱਤਰ ਸਥਾਨ ਦਰਬਾਰ ਸਾਹਿਬ
ਜੀ,
ਉਹਨਾਂ ਦੇ ਉੱਤੇ ਵੀ ਕੋਈ ਈਮੇਲ ਭੇਜੀ ਜਾਂਦਾ, ਕੀ ਕਰੀ ਜਾਂਦਾ। ਉਦੋਂ ਬਾਅਦ ਕੋਈ ਵਿਸ਼ਵਾਸ ਦਿਵਾਉਣ ਵਾਲੀ ਗੱਲ ਸਰਕਾਰ ਵੱਲੋਂ ਹੋ ਨਹੀਂ ਰਹੀ। ਪਰ ਮੈਂ ਇਹ ਜ਼ਰੂਰ ਗੱਲ ਕਹਿ ਸਕਦਾ ਕਿ ਸਾਡੇ ਜਿਹੜੇ ਸ਼ਕਤੀ ਦੇ ਕੇਂਦਰ ਨੇ, ਜਿੱਥੋਂ ਤਾਕਤ ਮਿਲਦੀ ਹੈ ਗੁਰੂ ਨੂੰ, ਇੱਥੇ ਕਿਸੇ ਦੀ ਵੀ ਕੋਈ ਹਿੰਮਤ ਨਹੀਂ, ਕਿਸੇ ਦੀ ਕੋਈ ਤਾਕਤ ਨਹੀਂ ਵੀ ਉਹ ਇਹੋ ਜਿਹੀ ਕੋਈ ਗੱਲ ਕਰ ਜਵੇ। ਇਹ ਜਿਹੜੀਆਂ ਵੀ ਕੋਈ ਇਹੋ ਜਿਹੀਆਂ ਗੱਲਾਂ ਲਿਖਦਾ, ਉਹ ਸਿਰਫ ਤੇ ਸਿਰਫ ਜਿਹੜਾ ਅਬਨੋਰਮਲ ਆਦਮੀ ਹੋ ਸਕਦਾ, ਕੋਈ ਹੋਰ ਐਸਾ ਬਿਮਾਰ ਆਦਮੀ ਹੋ ਸਕਦਾ, ਪਰ ਕੋਈ ਵੀ ਐਸੀ ਸ਼ਕਤੀ ਨਹੀਂ ਗੀ ਜਿਹੜੀ ਕਿ ਸਾਡੇ ਦਰਬਾਰ ਸਾਹਿਬ ਤੱਕ ਕੋਈ ਪਹੁੰਚ ਕਰ ਸਕੇ, ਕੋਈ ਹਮਲਾ ਕਰ ਸਕੇ। ਇਹ ਮਤਲਬ ਅੰਦਰੋਂ ਇੱਕ ਸਾਰਿਆਂ ਦਾ ਵਿਸ਼ਵਾਸ ਹੈ, ਇੱਕ ਭਰੋਸਾ ਹੈ।